ਨਾਭਾ ਦੀ ਗੱਲ ਕਰਾਂਗੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਭਰਤੀ ਨੂੰ ਲੈ ਕੇ ਪਿੰਡ ਮੱਲੇਵਾਲ ਦੇ ਵਿੱਚ ਸੀਨੀਅਰ ਅਕਾਲੀ ਦਲ ਦੀ ਲੀਡਰਸ਼ਿਪ ਪਹੁੰਚੀ, ਜਿਸ ਵਿੱਚ ਇਕਬਾਲ ਸਿੰਘ ਝੁੰਦਾ, ਬੀਬੀ ਸਤਵੰਤ ਕੌਰ ਅਤੇ ਸੁਰਜੀਤ ਸਿੰਘ ਰਖੜਾ ਸਾਬਕਾ ਮੰਤਰੀ ਰਹੇ ਅਤੇ ਨਾਲ ਸਾਬਕਾ ਸਾਂਸਦ ਪ੍ਰੇਮ ਸਿੰਘ ਚੰਦੂਮਾਜਰਾ ਵੀ ਪਹੁੰਚੇ ਹੋਏ ਸਨ।
ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ 7 ਮੈਂਬਰੀ ਕਮੇਟੀ ਹੈ, ਜਿਹਦੇ 5 ਮੈਂਬਰ ਭਰਤੀ ਮੁਹਿੰਮ ਦੇ ਵਿੱਚ ਲਗਾਤਾਰ ਕੰਮ ਜਿਹੜਾ ਕਰ ਰਹੇ ਨੇ। ਅੱਜ 5 ਮੈਂਬਰੀ ਕਮੇਟੀ ਹੈ ਜਿਹੜੀ ਨਾਭਾ ਬਲਾਕ ਦੇ ਪਿੰਡ ਮੱਲੇਵਾਲ ਦੇ ਵਿੱਚ ਪਹੁੰਚੇ, ਜਿਹਦੇ 2 ਮੈਂਬਰ ਬੀਬੀ ਸਤਵੰਤ ਕੌਰ, ਇਕਬਾਲ ਸਿੰਘ ਝੁੰਦਾ ਪਹੁੰਚੇ ਨੇ। ਉਹਨਾਂ ਨਾਲ ਸਾਬਕਾ ਮੰਤਰੀ ਸੁਰਜੀਤ ਸਿੰਘ ਰਖੜਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਪਹੁੰਚੇ ਨੇ। ਕਿਸ ਤਰ੍ਹਾਂ ਦੀ ਭਰਤੀ ਮੁਹਿੰਮ ਨੂੰ ਪੂਰੇ ਪੰਜਾਬ ਦੇ ਵਿੱਚ ਹੁੰਗਾਰਾ ਮਿਲ ਰਿਹਾ, ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਨਾਲ। ਚੰਦੂ ਮਾਜਰਾ ਸਾਹਿਬ, ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਭਰਤੀ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ?
ਦੇਖੋ, 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਪੰਥ ਦੇ ਨਾਂ ਤੇ ਸੁਨੇਹਾ ਸਿੰਘ ਸਾਹਿਬਾਨ ਨੇ ਜੋ ਭਰਤੀ ਮੁਹਿੰਮ ਦੀ ਕਮੇਟੀ ਬਣਾ ਕੇ ਸ਼ੁਰੂ ਕੀਤਾ ਸੀ, ਮੈਂ ਸਮਝਦਾ ਉਹ ਇੱਕ ਲਹਿਰ ਬਣ ਗਈ, ਇੱਕ ਮੁਹਿੰਮ ਖੜੀ ਹੋ ਗਈ ਔਰ ਪੰਜਾਬ ਵਿੱਚ ਹੀ ਨਹੀਂ ਬਲਕਿ ਦੇਸ਼ ਔਰ ਦੁਨੀਆ ਵਿੱਚ ਹੁਣ ਤਾਂ ਆਨਲਾਈਨ ਭਰਤੀ ਦੀਆਂ ਰਿਪੋਰਟਾਂ ਆ ਰਹੀਆਂ ਨੇ, ਮਤਲਬ ਦੁਨੀਆ ਭਰ ਦੇ ਵਿੱਚ ਉਤਸ਼ਾਹ ਵੀ ਆ, ਚਾਅ ਵੀ ਆ। ਅੱਜ ਮੱਲੇਵਾਲ ਪਿੰਡ ਜਿਹੜਾ ਨਾਭੇ ਹਲਕੇ ਦਾ ਬਹੁਤ ਵੱਡਾ ਪਿੰਡ ਆ, ਇਤਿਹਾਸਕ ਪਿੰਡ ਆ, ਔਰ ਇਸ ਪਿੰਡ ਦੇ ਵਿੱਚ ਭਰਤੀ ਕਮੇਟੀ ਦੇ ਦੋ ਮਾਨਯੋਗ ਮੈਂਬਰ ਆਏ, ਝੁੰਦਾ ਸਾਹਿਬ ਤੇ ਬੀਬੀ ਸਤਵੰਤ ਕੌਰ। ਮੈਂ ਸਮਝਦਾ ਕਿ ਅੱਜ ਇਕੱਠ ਲਾ ਮਿਸਾਲ ਸੀ, ਉਤਸ਼ਾਹ ਸੀ। ਸੁਰਜੀਤ ਸਿੰਘ ਜੀ ਰਖੜਾ ਸਾਹਿਬ, ਹਰੀ ਸਿੰਘ ਹੋਰੀ, ਮਤਲਬ ਮੈਂ ਸਮਝਦਾ ਕਿ ਆਹ ਹਲਕੇ ਦੇ ਲੋਕ ਖੜੇ ਨੇ, ਰਵਿੰਦਰ ਹੋਰੀ, ਆਪਣਾ ਮਨਜੀਤ ਸਿੰਘ ਹੋਰੀ, ਮਤਲਬ ਸਤਵਿੰਦਰ ਸਿੰਘ ਟੌਹੜਾ ਹੋਰੀ। ਮੈਂ ਕਹਿ ਸਕਦਾ ਕਿ ਜਿਸ ਤਰ੍ਹਾਂ ਲੋਕ ਆਪ ਮੁਹਾਰੇ ਚੱਲ ਕੇ ਆਏ ਨੇ, ਇਹ ਸਾਬਤ ਕਰਦਾ ਕਿ ਲੋਕ ਇੱਕ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਦੇਖਣਾ ਚਾਹੁੰਦੇ ਨੇ।
ਸਿੰਘ ਬਾਦਲ ਨੂੰ ਹਾਜ਼ਮ ਨਹੀਂ ਆ ਰਹੀ ਭਰਤੀ, ਕਿਉਂ ਕੱਲ ਫਿਰ ਤਨਖਾਹੀਆ ਕਰਾਰ ਦਿੱਤਾ ਗਿਆ ਪੰਜ ਪਿਆਰਿਆਂ ਵੱਲੋਂ ਪਟਨਾ ਸਾਹਿਬ ਤੋਂ?
ਦੇਖੋ, ਉਹ ਤਾਂ ਧਾਰਮਿਕ ਮਾਮਲਾ, ਉਹ ਤਾਂ ਤਖਤ ਸਾਹਿਬਾਨਾਂ ਦਾ ਮਾਮਲਾ, ਪਰ ਦੁੱਖ ਬੜਾ ਆ ਰਿਹਾ, ਅਫਸੋਸ ਬੜਾ ਆ ਰਿਹਾ। ਦੁਨੀਆ ਭਰ ਵਿੱਚ ਬੈਠਾ ਹਰ ਸਿੱਖ ਚਿੰਤਤ ਆ ਕਿ ਲੀਡਰਾਂ ਵਿੱਚ ਲੜਾਈ ਤਾਂ ਦੇਖੀ ਆ, ਧੜਿਆਂ ਵਿੱਚ ਲੜਾਈ ਦੇਖੀ ਆ, ਪਰ ਆਹ ਹੁਣ ਤਖਤਾਂ ਦੀ ਲੜਾਈ ਕਰਾਤੀ। ਮਤਲਬ ਇਹ ਸਾਨੂੰ ਸੋਚਣਾ ਪਏਗਾ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਇੰਨੀ ਨੀਵੀਂ ਪੱਧਰ ਦੀ ਭਾਸ਼ਾ ਨਹੀਂ ਬੋਲਣੀ ਚਾਹੀਦੀ। ਆਫਟਰ ਆਲ ਉਹ ਪ੍ਰਧਾਨ ਰਹੇ ਨੇ ਸਾਡੇ ਅਕਾਲੀ ਦਲ ਦੇ, ਸਾਬਕਾ ਪ੍ਰਧਾਨ ਨੇ, ਉਹਨਾਂ ਨੂੰ ਇਸ ਲੈਵਲ ਦੀ ਛੋਟੀ ਭਾਸ਼ਾ, ਨੀਵੀਂ ਸ਼ਬਦਾਵਲੀ ਮੈਂ ਕਹਾਂਗਾ ਉਹਨਾਂ ਨੂੰ ਨਹੀਂ ਵਰਤਣੀ ਚਾਹੀਦੀ। ਜਿਸ ਤਰ੍ਹਾਂ ਉਹਨਾਂ ਨੇ ਮਨਪ੍ਰੀਤ ਇਆਲੀ ਬਾਰੇ ਭਾਸ਼ਾ ਵਰਤੀ ਆ ਔਰ ਮਤਲਬ ਸਾਰਾ ਕੁਝ ਜਿਵੇਂ ਉਹ ਦਾਤਾ ਹੁੰਦੇ ਨੇ, ਦੂਜੇ ਭਿਖਾਰੀ ਹੁੰਦੇ ਨੇ, ਉਹ ਤਾਂ ਇਸ ਹਿਸਾਬ ਨਾਲ ਕਹਿ ਰਹੇ ਨੇ ਵੀ ਜੇ ਕੋਈ ਰੋਟੀ ਵੀ ਖਾਂਦਾ ਉਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਖਿਲਾਈ ਆ। ਮਤਲਬ ਇਸ ਤਰ੍ਹਾਂ ਦੀ ਸੋਚ, ਇਸ ਤਰ੍ਹਾਂ ਦੀ ਵਿਚਾਰ, ਇਸ ਤਰ੍ਹਾਂ ਦੀ ਭਾਸ਼ਾ ਮੈਂ ਇਸ ਦਾ ਕਿਸੇ ਬੰਦੇ ਨੂੰ ਨਹੀਂ ਵਰਤਣੀ ਚਾਹੀਦੀ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਕਿਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ, ਉਹਨਾਂ ਨੂੰ ਤਾਂ ਇਸ ਤਰ੍ਹਾਂ ਦੀ ਭਾਸ਼ਾ ਨਹੀਂ ਵਰਤਣੀ ਚਾਹੀਦੀ। ਔਰ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਵੀ ਸੋਚਣ ਕਿ ਜਦੋਂ ਉਹਨਾਂ ਦੇ ਪਿਤਾ ਜੀ ਨੂੰ 5 ਵਾਰੀ ਮੁੱਖ ਮੰਤਰੀ ਬਣਾਇਆ, ਆਪੇ ਤਾਂ ਨਹੀਂ ਬਣੇ, ਲੋਕਾਂ ਨੇ ਬਣਾਇਆ, ਪੰਥ ਨੇ ਬਣਾਇਆ। ਤੇ ਜੇ ਉਹ ਵੀ ਡਿਪਟੀ ਸੀਐਮ ਬਣੇ ਤਾਂ ਵੀ ਪੰਥ ਨੇ ਬਣਾਇਆ, ਕਿਤੇ ਉਹਨਾਂ ਇਹ ਨਾ ਸਮਝਣ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਤੇ ਸੀ। ਤੇ ਜੋ ਕੁਝ ਉਹਨਾਂ ਨੇ ਹਾਸਲ ਕੀਤਾ ਉਹਦਾ ਆਪ ਦਾ ਵੀ ਧਿਆਨ ਕਰ ਲੈਣ, ਕਿਸੇ ਨੂੰ ਉਲਾਂਭੇ ਦੇਣ ਦੀ ਥਾਂ ਤੇ।
ਨਾਭਾ ਤੋਂ ਹਰਮੀਤ ਸਿੰਘ ਮਾਨ। ਸਰਜੀਤ ਸਿੰਘ ਰਖੜਾ ਦੇ ਨਾਲ ਗੱਲਬਾਤ ਕਰਾਂਗੇ। ਹੁਣ ਤੱਕ ਪੂਰੇ ਪੰਜਾਬ ਦੇ ਵਿੱਚ ਕਿੰਨੀ ਭਰਤੀ ਆ ਜਿਹੜੀ ਹੋ ਚੁੱਕੀ ਆ, ਅੱਜ ਨਾਭਾ ਦੇ ਵਿੱਚ ਪਹੁੰਚੇ ਨੇ ਦੋ ਮੈਂਬਰ। ਜੋ ਕਮੇਟੀ ਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਉਹ ਅੱਜ ਨਾਭਾ ਦੇ ਵਿੱਚ ਪਹੁੰਚੀ ਆ, ਜਿੱਥੇ ਠਾਠਾ ਮਾਰਦਾ ਇਕੱਠ ਆ, ਜਿਹੜਾ ਠਾਠਾ ਮਾਰਦਾ ਇਕੱਠ ਵੇਖਿਆ ਗਿਆ। ਰਖੜਾ ਸਾਹਿਬ, ਕਿੰਨੀ ਭਰਤੀ ਹੈ ਜਿਹੜੀ ਹੁਣ ਤੱਕ ਹੋ ਚੁੱਕੀ ਹੈ?
ਦੇਖੋ, 26 ਲੱਖ ਤਾਂ ਸਾਡੀ ਕਾਪੀ ਵੰਡੀ ਗਈ ਹੈ। ਅੱਜ ਵੀ ਤੁਸੀਂ ਦੇਖਿਆ ਕਿ ਕਾਪੀਆਂ ਮੁੱਕ ਗਈਆਂ, ਲੋਕਾਂ ਨਾਲ ਵਾਅਦਾ ਕਰਨਾ ਪਿਆ ਵੀ ਤੁਹਾਡੇ ਕੋਲ ਘਰੇ ਪਹੁੰਚਾ ਦਾਂਗੇ ਅਸੀਂ। ਬਹੁਤ ਡਿਮਾਂਡ ਹੈ, ਲੋਕ ਧਰਮ ਦੇ ਨਾਲ ਜੁੜੇ ਹੋਏ ਨੇ, ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਨੇ। ਲੋਕ ਆਪ ਮੁਹਾਰੇ ਦੇਖਿਆ ਕਿੱਡਾ ਬੜਾ ਇਕੱਠ ਹੋਇਆ, ਐਡਾ ਤਾਂ ਅਸੀਂ ਵੀ ਨਹੀਂ ਸੋਚਿਆ ਕਿ ਐਡਾ ਬੜਾ ਇਕੱਠ ਹੋਊਗਾ। ਲੋਕਾਂ ਦੇ ਵਿੱਚ ਬਹੁਤ ਬੜਾ ਉਤਸ਼ਾਹ ਹੈ। ਲੋਕ ਚਾਹੁੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜ ਕੇ ਉਹ ਲੀਡਰਸ਼ਿਪ ਮੂਹਰੇ ਆਵੇ ਜਿਹੜੀ ਲੋਕ ਚਾਹੁੰਦੇ ਹੋਣ। ਇਹ ਨਹੀਂ ਕਿ ਮੈਂ ਚਾਹੁੰਦਾ ਮੈਨੂੰ ਬਣਾ ਦਿਓ, ਫਲਾਣਾ ਚਾਹੁੰਦਾ ਫਲਾਣਾ ਚਾਹੁੰਦਾ, ਆਪ ਮੁਹਾਰੇ ਵਾਲੀ ਗੱਲ ਨਹੀਂ ਹੈ। ਅੱਜ ਜੇ ਕੋਈ ਨੁਕਸਾਨ ਹੋਇਆ ਤਾਂ ਆਪ ਮੁਹਾਰੇ ਕਰਕੇ ਨੁਕਸਾਨ ਹੋਇਆ। ਅਸੀਂ ਸਮਝਣ ਲੱਗੇ ਕਿ ਪੰਥ ਸਾਡੀ ਜੇਬ 'ਚ ਹੈ, ਪੰਥ ਦਾ ਮੈਂ ਬਾਬਾ, ਜੋ ਮੈਂ ਕਹਿ ਦੂੰਗਾ ਉਹੀ ਹੋਊਗਾ। ਸੋ ਇਹ ਗੱਲਾਂ ਬਹੁਤ ਮਾੜੀਆਂ ਨੇ, ਇਹਦੇ ਕਰਕੇ ਅਜੇ ਹਾਲਾਤ ਪੈਦਾ ਹੋਏ ਨੇ। ਅੱਜ ਜੋ ਬਿਆਨ ਨੇ ਤੁਸੀਂ ਦੇਖ ਹੀ ਰਹੇ ਹੋ, ਛੋਟੇ ਛੋਟਾ ਬੰਦਾ ਵੀ ਬੋਲਣ ਲੱਗ ਗਿਆ, ਤੇ ਉਹ ਬੰਦੇ ਅੱਜ ਬੋਲਣ ਲੱਗ ਗਏ ਜਿਹੜੇ ਪਹਿਲਾਂ ਕਹਿੰਦੇ ਸੀ ਸੁਖਬੀਰ ਲੁਟੇਰਾ ਹੈ, ਲੁੱਟ ਕੇ ਖਾ ਗਿਆ, ਵਿਕਰਮ ਚਿੱਟਾ ਵੇਚਦਾ ਹੈ। ਇਹ ਤੁਸੀਂ ਦੇਖਿਆ ਹੀ ਹੈ ਕਿੱਡੀਆਂ ਕਿੱਡੀਆਂ ਵੀਡੀਓ ਪਾਈਆਂ ਨੇ। ਜਦੋਂ ਅਕਾਲੀ ਦਲ ਜੁਆਇਨ ਕਰ ਲਿਆ, ਉਹਨਾਂ ਦੇ ਨਾਲ ਜਾ ਲਿਆ, ਫਿਰ ਸਾਰਾ ਕੁਝ ਦੁੱਧ ਤੱਤ ਹੋਇਆ। ਹੁਣ ਜਿਹੜੇ ਉਹਦੇ ਨਾਲ ਸੀਗੇ ਅੱਜ ਉਹਨਾਂ ਨੂੰ ਮਾੜਾ ਕਹਿਣ ਲੱਗ ਗਿਆ।
ਹਿਸਾਬ ਕਿਤੇ ਨਾ ਕਿਤੇ ਲੱਗ ਨਹੀਂ ਰਿਹਾ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਘਬਰਾਹਟ ਮਹਿਸੂਸ ਹੋ ਰਹੀ ਹੈ ਕਿਤੇ ਨਾ ਕਿਤੇ ਇਹ ਇਕੱਠ ਨੇ ਜਿਹੜੇ ਮੈਂਬਰੀ ਕਮੇਟੀ ਬਣਾਈ ਗਈ ਹੈ ਅਕਾਲ ਤਖਤ ਸਾਹਿਬ ਵੱਲੋਂ, ਉਸ ਨੂੰ ਲੈ ਕੇ ਲੱਗ ਨਹੀਂ ਰਿਹਾ ਤੁਹਾਨੂੰ?
ਬਹੁਤ ਵੱਡੀ ਘਬਰਾਹਟ ਹੈ, ਹੁੰਦਾ ਹੀ ਹੈ। ਜਿਹੜੇ ਬੰਦੇ ਨੇ ਰਾਜ ਕੀਤਾ ਹੋਵੇ, ਜਿਹੜੇ ਕਹੇ ਦੇ ਇਹ ਗੱਲ ਹੋਵੇ ਵੀ ਜੋ ਕਹਿਤਾ ਉਹੀ ਹੋ ਜਾਣਾ, ਤੇ ਅੱਜ ਉਹਦੇ ਖਿਲਾਫ ਕਿੰਨੇ ਇਕੱਠ ਹੋ ਰਹੇ ਨੇ, ਕਿੰਨੇ ਲੋਕ ਇਕੱਠੇ ਹੋ ਰਹੇ ਨੇ, ਉਹਦੇ 'ਚ ਘਬਰਾਹਟ ਹੋ ਜਾਂਦੀ ਹੈ, ਹਰ ਬੰਦੇ ਹੋ ਜਾਂਦੀ ਹੈ। ਸੋ ਹੁਣ ਤਾਂ ਉਹਦੇ ਘਰ ਬੈਠਣ ਵਾਲੀ ਗੱਲ ਹੀ ਹੈ। ਤੇ ਜਦੋਂ ਬੰਦਾ ਫਿਰ ਜ਼ਿਆਦਾ ਟਪੂਸੀਆਂ ਮਾਰਨ ਲੱਗ ਜਾਂਦਾ, ਬਹੁਤਾ ਬੋਲਣ ਲੱਗ ਜਾਂਦਾ, ਘਬਰਾਹਟ ਹੋ ਜਾਂਦੀ ਹੈ, ਫਿਰ ਇਹਦਾ ਮਤਲਬ ਉਹ ਅੰਤ ਹੋ ਰਿਹਾ ਉਹ।
ਬਿਲਕੁਲ ਰਖੜਾ ਸਾਹਿਬ, ਲੱਗ ਨਹੀਂ ਰਿਹਾ ਤਖਤਾਂ ਦੇ ਵਿੱਚ ਲੜਾਈ ਆ ਕੇ ਖੜ ਗਈ। ਹੁਣ ਜਿੱਥੇ ਆਗੂਆਂ ਦੇ ਵਿੱਚ ਲੜਾਈ ਦਿਖਦੀ ਸੀ, ਹੁਣ ਤਖਤਾਂ ਦੇ ਵਿੱਚ ਲੜਾਈ ਵੇਖਣ ਨੂੰ ਲੱਗ ਰਹੀ ਆ।
ਇਹ ਬਹੁਤ ਮਾੜੀ ਗੱਲ ਹੈ, ਤਖਤਾਂ 'ਚ ਕਦੇ ਲੜਾਈ ਨਹੀਂ ਹੋਣੀ ਚਾਹੀਦੀ।
ਜੀ ਮੀਡੀਆ ਲਈ ਨਾਭਾ ਤੋਂ ਹਰਮੀਤ ਸਿੰਘ ਮਾਨ।
ਸ੍ਰੀ ਅਕਾਲ ਤਖਤ ਸਾਹਿਬ ਵੱਲੋਂ 7 ਮੈਂਬਰੀ ਕਮੇਟੀ ਦੀ ਜਿਹੜੀ ਬਣਾਈ ਗਈ ਸੀ ਭਰਤੀ ਦੇ ਲਈ, ਉਹ ਅੱਜ ਨਾਭਾ ਦੇ ਪਿੰਡ ਮੱਲੇਵਾਲ ਦੇ ਵਿੱਚ ਪਹੁੰਚੇ ਨੇ। ਕਮੇਟੀ ਦੇ 2 ਮੈਂਬਰ ਇਕਬਾਲ ਸਿੰਘ ਝੁੰਦਾ ਪਹੁੰਚੇ ਨੇ, ਮੈਂਬਰਸ਼ਿਪ ਜਾਰੀ ਆ। ਝੁੰਦਾ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਨਾਭਾ ਦੇ ਵਿੱਚ ਵੀ ਕਮੇਟੀ ਜਿਹੜੀ ਪਹੁੰਚੀ ਅੱਜ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਰਜੀਤੀ ਲਈ ਪੰਜ ਮੈਂਬਰੀ ਕਮੇਟੀ ਵੱਲੋਂ ਕਾਰਜ ਆਰੰਭੇ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੇ, ਉਹਦੇ ਲਈ ਬਹੁਤ ਵੱਡਾ ਸਹਿਯੋਗ ਸਮੁੱਚੇ ਪੰਜਾਬ ਚੋਂ ਮਿਲ ਰਿਹਾ, ਜਿਸ ਦੇ ਤਹਿਤ ਅੱਜ ਨਾਭਾ ਹਲਕੇ ਦੀ ਮੀਟਿੰਗ ਸੀ ਔਰ ਵੱਡੀ ਹਜ਼ਾਰਾਂ ਦੀ ਗਿਣਤੀ 'ਚ ਬੀਬੀਆਂ, ਬੱਚੇ, ਸਾਡੇ ਨੌਜਵਾਨ ਵੀਰ, ਬਜ਼ੁਰਗ, ਸਾਰੇ ਵਰਕਰ, ਆਗੂ, ਸੰਗਤ ਪਹੁੰਚੀ ਆ। ਅਸੀਂ ਉਹਨਾਂ